Guru ਰੂਪ, Guru ਸਵਾਰੇ ਖਾਲਸਾ ਜੀ, Guru ਫਤਿਹ ਦੀ ਸਾਂਝ ਪਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Sikh Chapter Guru Tegh Bahadur ਸੱਚੇ ਪਾਤਸ਼ਾਹ ਜੀ ਦੀ ਜੀਵਨ ਗਾਥਾ ਦਾ ਅਗਲਾ ਅਧਿਆਇ ਲੈ ਕੇ ਹਾਜ਼ਰ ਹੋਇਆ ਹਾਂ। Guru ਸਵਾਰਿਓ, ਪਿਛਲੇ ਅਧਿਆਇ ਦੇ ਵਿੱਚ ਆਪ ਜੀ ਨਾਲ ਸਾਂਝ ਪਾਈ ਸੀ ਕਿ ਕਿਵੇਂ ਬਾਬਾ ਮੱਖਣ ਸ਼ਾਹ ਲੁਬਾਣਾ ਜੀ ਦੀ ਜੁਗਤ ਨੇ Guru Teg Bahadur ਸੱਚੇ ਪਾਤਸ਼ਾਹ ਜੀ ਨੂੰ ਸੱਚੇ Guru ਦੇ ਰੂਪ ਦੇ ਵਿੱਚ ਪ੍ਰਗਟ ਕਰ ਦਿੱਤਾ ਹੈ। ਧੀਰ ਮੱਲੀਏ ਨੇ ਬੜੀ ਕੋਸ਼ਿਸ਼ ਕੀਤੀ, Guru ਸਾਹਿਬ ਉੱਤੇ ਗੋਲੀ ਵੀ ਚਲਵਾਈ, ਪਰ ਅਖੀਰ ਮੂੰਹ ਦੀ ਖਾਣੀ ਪਈ। ਬਾਬਾ ਮੱਖਣ ਸ਼ਾਹ ਦੀਆਂ ਫੌਜਾਂ ਤੇ ਉਸ ਦੀ ਜੁਗਤ ਅੱਗੇ ਬਾਬਾ ਧੀਰਮੱਲ ਤੇ ਹੋਰ ਪਖੰਡੀਆਂ ਦੀ ਕੋਈ ਵੀ ਪੇਸ਼ ਨਾ ਗਈ ਤੇ ਅਖੀਰ ਉਹ ਫਿਰ ਬਾਬਾ ਬਕਾਲਾ ਸਾਹਿਬ ਜੀ ਦੀ ਧਰਤੀ ਨੂੰ ਛੱਡ ਕੇ ਚਲੇ ਗਏ ਨੇ। ਸੋ Guru Teg Bahadur ਸੱਚੇ ਪਾਤਸ਼ਾਹ ਜੀ ਨੇ ਹੁਣ ਮੋਹਰੀ ਸਿੱਖਾਂ ਦੇ ਨਾਲ ਵਿਚਾਰ ਕੀਤੀ ਹੈ ਕਿ ਬਾਬਾ ਬਕਾਲਾ ਸਾਹਿਬ ਜੀ ਦੀ ਧਰਤੀ ਤੋਂ ਉਹਨਾਂ ਸਥਾਨਾਂ ਦੇ ਉੱਤੇ ਵੀ ਜਾਇਆ ਜਾਵੇ ਜਿੱਥੇ ਜਿੱਥੇ ਹੋਰ ਮਸੰਦ ਮਨਮਾਨੀਆਂ ਕਰ ਰਹੇ ਨੇ। ਸੋ Guru ਸਵਾਰਿਓ, 9 ਅਗਸਤ 1664 ਨੂੰ Guru Teg Bahadur ਸੱਚੇ ਪਾਤਸ਼ਾਹ ਜੀ ਨੂੰ ਗੁਰਗੱਦੀ ਦਿੱਤੀ ਗਈ ਸੀ ਤੇ ਠੀਕ ਉਸ ਤੋਂ 2 ਮਹੀਨੇ ਬਾਅਦ 11 ਅਕਤੂਬਰ 1664 ਨੂੰ ਸਾਚਾ Guru ਲਾਧੋ ਰੇ ਹੋਇਆ ਸੀ, ਸੱਚਾ Guru ਲੱਭਿਆ ਸੀ ਬਾਬਾ ਮੱਖਣ ਸ਼ਾਹ ਜੀ ਨੇ। ਸੋ ਹੁਣ ਬਾਬਾ ਬਕਾਲਾ ਸਾਹਿਬ ਜੀ ਦੀ ਧਰਤੀ ਨੂੰ ਛੱਡ ਕੇ ਤੇ ਹੋਰ ਸਥਾਨਾਂ ਤੇ ਜਿੱਥੇ ਜਿੱਥੇ ਮਸੰਦ ਬੈਠੇ ਨੇ, ਜਿਹੜੇ ਸੰਗਤਾਂ ਨੂੰ ਵਰਗਲਾ ਰਹੇ ਨੇ ਤੇ ਅਜੇ ਵੀ ਆਪੋ ਆਪ ਵਿੱਚ ਸੱਚੇ Guru ਦਾ ਭਰਮ ਪੈਦਾ ਕਰਕੇ ਤੇ ਸੰਗਤਾਂ ਦੀ ਲੁੱਟ ਖਸੁੱਟ ਕਰ ਰਹੇ ਨੇ ਤੇ ਉਹਨਾਂ ਨੂੰ ਕਰਮ ਕਾਂਡਾਂ ਵਾਲੇ ਪਾਸੇ ਧੱਕ ਰਹੇ ਨੇ। Guru Teg Bahadur ਪਾਤਸ਼ਾਹ ਜੀ ਨੇ ਨਿਰਣਾ ਕੀਤਾ ਹੈ ਉਹਨਾਂ ਉਹਨਾਂ ਸਥਾਨਾਂ ਤੇ ਜਾਣ ਦਾ। ਸੋ Guru Teg Bahadur ਸੱਚੇ ਪਾਤਸ਼ਾਹ ਜੀ ਨੇ ਘੋੜੇ ਤਿਆਰ ਕੀਤੇ ਨੇ, ਰਥ ਤਿਆਰ ਕੀਤੀ ਹੈ। ਬਾਬਾ ਮੱਖਣ ਸ਼ਾਹ ਲੁਬਾਣਾ ਜੀ ਵੀ ਨਾਲ ਨੇ, ਉਹਨਾਂ ਦਾ ਪਰਿਵਾਰ ਨਾਲ ਹੈ, ਉਹਨਾਂ ਦੇ ਸ਼ਸਤਰਧਾਰੀ ਸਾਥੀ ਨਾਲ ਨੇ। ਸੋ Guru ਸਵਾਰਿਓ, Guru Teg Bahadur ਸੱਚੇ ਪਾਤਸ਼ਾਹ ਜੀ ਨੇ ਫਿਰ ਨਵੰਬਰ ਦੇ ਮਹੀਨੇ ਇੱਥੋਂ ਚਾਲੇ ਪਾਏ ਨੇ। ਇਤਿਹਾਸਕਾਰਾਂ ਮੁਤਾਬਕ 22 ਨਵੰਬਰ 1664 ਨੂੰ Guru Teg Bahadur ਸੱਚੇ ਪਾਤਸ਼ਾਹ ਜੀ ਬਾਬੇ ਬਕਾਲੇ ਸਾਹਿਬ ਜੀ ਦੀ ਧਰਤੀ ਤੋਂ ਚੱਲੇ ਨੇ।
ਜਦੋਂ ਪਹਿਲੇ ਦਿਨ ਅਜੇ ਚੱਲੇ ਨੇ ਤੇ ਬਾਬਾ ਬਕਾਲਾ ਸਾਹਿਬ ਜੀ ਦੀ ਧਰਤੀ ਤੋਂ 10 ਕੁ ਕੋਹ ਦੂਰ ਗਏ ਹੋਣਗੇ ਤਾਂ ਰਸਤੇ ਵਿੱਚ ਇੱਕ ਪਿੰਡ ਆਉਂਦਾ ਹੈ ਕਾਲੇ ਕੇ। ਜਦੋਂ ਕਾਲੇ ਕੇ ਪਹੁੰਚੇ ਤਾਂ ਕੀ ਦੇਖਿਆ ਹੈ, ਇੱਕ ਬਾਲਕ ਉੱਥੇ ਪੰਛੀਆਂ ਨੂੰ ਚੋਗਾ ਪਾ ਰਿਹਾ ਹੈ। ਆਪਣੀ ਫਸਲ ਦੇ ਵਿੱਚੋਂ ਦਾਣੇ ਕੱਢ ਕੱਢ ਕੇ ਆਪ ਪੰਛੀਆਂ ਨੂੰ ਚੋਗਾ ਪਾ ਰਿਹਾ ਹੈ, ਉਹਨਾਂ ਨੂੰ ਦਾਣੇ ਖਵਾ ਰਿਹਾ ਹੈ, ਉਹਨਾਂ ਨੂੰ ਪਾਣੀ ਪਿਲਾ ਰਿਹਾ ਹੈ। ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨੇ ਕੁਝ ਪਲ ਉਹਦੇ ਵੱਲ ਦੇਖਿਆ ਤੇ ਫੇਰ ਉਸ ਬਾਲਕ ਕੋਲ ਪਹੁੰਚੇ ਨੇ ਪਾਤਸ਼ਾਹ ਜੀ। ਤਾਂ Guru ਪਾਤਸ਼ਾਹ ਜੀ ਉਸ ਨੂੰ ਕਹਿਣ ਲੱਗੇ, ਬਾਲਕ, ਜਿਸ ਤਰ੍ਹਾਂ ਤੂੰ ਪੰਛੀਆਂ ਨੂੰ ਦਾਣੇ ਪਾ ਰਿਹਾ ਏਂ, ਐਨੇ ਵੱਡੀ ਗਿਣਤੀ ਦੇ ਵਿੱਚ ਪੰਛੀ ਤੇਰੇ ਆਲੇ ਦੁਆਲੇ ਇਕੱਠੇ ਹੋਏ ਨੇ, ਤੂੰ ਆਪਣੀ ਫਸਲ ਦੇ ਵਿੱਚੋਂ ਦਾਣੇ ਤੋੜਦਾ ਏਂ, ਇਹਨਾਂ ਨੂੰ ਪਾ ਦਿੰਦਾ ਏਂ, ਦਾਣੇ ਤੋੜਦਾ ਏਂ, ਇਹਨਾਂ ਨੂੰ ਪਾ ਦਿੰਦਾ ਏਂ, ਕੀ ਤੇਰੀ ਫਸਲ ਸਾਰੀ ਖਰਾਬ ਨਹੀਂ ਹੋ ਜਾਵੇਗੀ? ਜਿੰਨੀ ਫਸਲ ਤੂੰ ਬੀਜੀ ਹੈ, ਜੇ ਇਸੇ ਤਰ੍ਹਾਂ ਹੀ ਪੰਛੀਆਂ ਨੂੰ ਖਵਾ ਦਵੇਂਗਾ ਤਾਂ ਫਿਰ ਤੈਨੂੰ ਕੀ ਬਚੇਗਾ? ਤੂੰ ਆਪਣੇ ਘਰ ਵਿੱਚ ਫਸਲ ਲੈ ਕੇ ਕਿਵੇਂ ਜਾਏਂਗਾ? ਆਪਣਾ ਨਿਰਵਾਹ ਕਿਵੇਂ ਕਰੇਂਗਾ? ਉਹ ਬਾਲਕ ਹੱਥ ਜੋੜ ਕੇ ਖੜਾ ਹੋ ਗਿਆ ਤੇ ਪਾਤਸ਼ਾਹ ਜੀ ਨੂੰ ਸਭ ਤੋਂ ਪਹਿਲਾਂ ਉਸਨੇ ਨਮਸਕਾਰ ਕੀਤੀ ਤੇ ਕਹਿਣ ਲੱਗਾ, ਪਾਤਸ਼ਾਹ ਜੀ, ਮੈਨੂੰ ਬਚਪਨ ਤੋਂ ਹੀ ਗੁਰਸਿੱਖਾਂ ਦੀ ਸੰਗਤ ਕਰਨ ਦਾ ਚਾਅ ਸੀ। ਬਚਪਨ ਤੋਂ ਮੈਂ ਗੁਰਸਿੱਖਾਂ ਦੀ ਸੰਗਤ ਕਰਦਾ ਆ ਰਿਹਾ ਹਾਂ। ਉਹਨਾਂ ਗੁਰਸਿੱਖਾਂ ਦੀ ਸੰਗਤ ਕਰਦਾ ਆ ਰਿਹਾ ਹਾਂ ਜਿਹੜੇ ਪੂਰੀ ਤਰ੍ਹਾਂ Gurbani ਨਾਲ ਜੁੜੇ ਹੋਏ ਨੇ ਤੇ Gurbani ਅਨੁਸਾਰ ਆਪਣਾ ਜੀਵਨ ਬਤੀਤ ਕਰਦੇ ਨੇ। ਇੱਕ ਦਿਨ ਇੱਕ ਗੁਰਸਿੱਖ ਬਾਣੀ ਪੜ੍ਹ ਰਿਹਾ ਸੀ, ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਫਿਰ ਇੱਕ ਗੁਰਸਿੱਖ ਦੇ ਮੂੰਹੋਂ ਹੋਰ ਇਹ ਸੁਣਿਆ, ਦੱਦਾ ਦਾਤਾ ਏਕ ਹੈ, ਸਭ ਕੋ ਦੇਵਨਹਾਰ, ਦਿੰਦੇ ਤੋਟ ਨਾ ਆਵਈ ਅਗਣਤ ਭਰੇ ਭੰਡਾਰ। ਕਹਿਣ ਲੱਗਾ, ਪਾਤਸ਼ਾਹ ਜੀਓ, ਜਦੋਂ ਮੈਂ ਉਸ ਗੁਰਸਿੱਖ ਨੂੰ ਇਸ ਦੇ ਅਰਥ ਪੁੱਛੇ ਤਾਂ ਉਸਨੇ ਮੈਨੂੰ ਦੱਸਿਆ ਹੈ ਕਿ ਪਰਮਾਤਮਾ ਦਾਤਾ ਹੈ, ਦਾਤਾਂ ਦੇਣ ਵਾਲਾ ਹੈ, ਉਹ ਸਾਰਾ ਕੁਝ ਸਾਨੂੰ ਦਿੰਦਾ ਹੈ, ਸਾਡੀ ਭੋਜਨ ਦੀ ਪੂਰਤੀ ਕਰਦਾ ਹੈ, ਸਾਨੂੰ ਪਹਿਨਣ ਲਈ ਕੱਪੜੇ ਦਿੰਦਾ ਹੈ, ਸਾਰਾ ਕੁਝ ਪਰਮਾਤਮਾ ਦੇਣ ਵਾਲਾ ਹੈ। Guru ਪਾਤਸ਼ਾਹ ਜੀ, ਉਸ ਦਿਨ ਤੋਂ ਮੈਨੂੰ ਸਮਝ ਆ ਗਈ, ਜੇਕਰ ਸਾਰੀਆਂ ਦਾਤਾਂ ਦੇਣ ਵਾਲਾ ਪਰਮਾਤਮਾ ਹੈ ਤਾਂ ਫਿਰ ਉਜਾੜਨ ਵਾਲਾ ਕੋਈ ਹੋਰ ਨਹੀਂ ਹੈ।
ਜਿਹੜਾ ਪਰਮਾਤਮਾ ਦਾਤਾਂ ਦੇਣ ਵਾਲਾ ਹੈ, ਉਹ ਮੇਰੀ ਖੇਤੀ ਨੂੰ ਕਦੀ ਵੀ ਉਜੜਨ ਨਹੀਂ ਦੇਵੇਗਾ। ਪਾਤਸ਼ਾਹ ਜੀ, ਮੈਂ ਜਦੋਂ ਦਾ ਵੀ ਇਹਨਾਂ ਪੰਛੀਆਂ ਨੂੰ ਦਾਣੇ ਪਾਉਂਦਾ ਹਾਂ, ਹਰ ਵਾਰ ਮੇਰੀ ਫਸਲ ਵੱਧਦੀ ਹੈ। ਪਤਾ ਨਹੀਂ ਉਹ ਨਿਰੰਕਾਰ ਆਪ ਕਿਰਪਾ ਕਰਦਾ ਹੈ। ਮੈਂ ਇਧਰੋਂ ਫਸਲ ਵਿੱਚੋਂ ਦਾਣੇ ਕੱਢ ਕੱਢ ਖਵਾਈ ਜਾਂਦਾ ਹਾਂ, ਉਧਰ ਫਸਲ ਨੂੰ ਹੋਰ ਦਾਣੇ ਲੱਗੀ ਜਾਂਦੇ ਨੇ। ਹਰ ਵਾਰ ਮੇਰੀ ਫਸਲ ਦੂਜਿਆਂ ਨਾਲੋਂ ਵੱਧ ਨਿਕਲਦੀ ਹੈ। ਸੋ Guru ਪਾਤਸ਼ਾਹ ਜੀ, ਇੰਜ ਮੈਨੂੰ ਜੀਵਨ ਦੇ ਵਿੱਚ ਗੁਰਸਿੱਖਾਂ ਦੀ ਸੰਗਤ ਕਰਕੇ ਇਹ ਸਿੱਖਿਆ ਮਿਲੀ ਹੋਈ ਹੈ। ਮੈਨੂੰ ਕਦੀ ਕੋਈ ਘਾਟ ਨਹੀਂ ਪਈ। ਮੈਂ ਇਹਨਾਂ ਨੂੰ ਖੁਦ ਪਾਣੀ ਵੀ ਦਿੰਦਾ ਹਾਂ, ਇਹਨਾਂ ਨੂੰ ਖੁਦ ਦਾਣੇ ਵੀ ਪਾ ਦਿੰਦਾ ਹਾਂ, ਇਹਨਾਂ ਦਾ ਢਿੱਡ ਭਰਦਾ ਹਾਂ। ਇਹ ਮੇਰੇ ਵਾਸਤੇ ਰੱਬ ਅੱਗੇ ਅਰਦਾਸਾਂ ਕਰਦੇ ਨੇ, ਸਗੋਂ ਮੇਰੀ ਫਸਲ ਹੋਰ ਵੀ ਵੱਧ ਹੋ ਜਾਂਦੀ ਹੈ। ਗੁਰੂ ਤੇਗ ਬਹਾਦਰ ਜੀ ਪਾਤਸ਼ਾਹ ਜੀ ਨੇ ਉਸ ਬੱਚੇ ਦਾ ਨਾਮ ਪੁੱਛਿਆ। ਕਹਿਣ ਲੱਗਾ, ਪਾਤਸ਼ਾਹ ਜੀ, ਮੇਰਾ ਨਾਂ ਹੈ ਨਾਰੂ, ਸਾਰੇ ਪਿੰਡ ਵਾਲੇ ਮੈਨੂੰ ਨਾਰੂ ਆਖਦੇ ਨੇ। ਪਾਤਸ਼ਾਹ ਜੀ ਨੇ ਦੋਵਾਂ ਬਾਹਾਂ ਫੈਲਾਈਆਂ ਤੇ ਉਸ ਨੂੰ ਆਪਣੇ ਗਲ ਦੇ ਨਾਲ ਗਲਵੱਕੜੀ ਪਾ ਕੇ ਲਾ ਲਿਆ ਏ। ਜਦੋਂ ਉਸ ਨੂੰ ਗਲਵੱਕੜੀ ਪਾਈ ਆ, ਉਹਦੇ ਰੋਮ ਰੋਮ ਵਿੱਚੋਂ ਵਾਹਿਗੁਰੂ ਦਾ ਸਿਮਰਨ ਚਾਲੂ ਹੋ ਗਿਆ ਏ। ਐਸੀ ਕਿਰਪਾ ਹੋਈ ਆ, ਹੱਥ ਜੋੜ ਕੇ ਪਾਤਸ਼ਾਹ ਜੀ ਨੂੰ ਕਹਿਣ ਲੱਗਾ, ਪਾਤਸ਼ਾਹ ਜੀ, ਕਿਰਪਾ ਕਰੋ, ਮੈਂ ਤੁਹਾਡੇ ਨਾਲ ਹੀ ਜਾਣਾ ਚਾਹੁੰਦਾ ਹਾਂ। ਪਾਤਸ਼ਾਹ ਜੀ ਕਹਿਣ ਲੱਗੇ, ਪਹਿਲਾਂ ਆਪਣੇ ਘਰ ਵਾਲਿਆਂ ਤੋਂ ਪੁੱਛ ਕੇ ਆ। ਉਹ ਭੱਜਾ ਭੱਜਾ ਆਪਣੇ ਘਰ ਗਿਆ। ਘਰ ਜਾ ਕੇ ਸਾਰੀ ਵਾਰਤਾ ਦੱਸੀ। ਘਰ ਵਾਲੇ ਤੇ ਹੋਰ ਪਿੰਡ ਵਾਲੇ ਉਸ ਸਥਾਨ ਤੇ ਆਏ ਨੇ। ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਸਾਰਿਆਂ ਨੇ ਸੇਵਾ ਕੀਤੀ, ਉਪਦੇਸ਼ ਸੁਣੇ ਨੇ ਤੇ ਘਰ ਵਾਲਿਆਂ ਦੀ ਸਹਿਮਤੀ ਦੇ ਨਾਲ ਹੀ ਫੇਰ ਉਹ ਬਾਲਕ ਭਾਈ ਨਾਰੂ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦੇ ਨਾਲ ਨਾਲ ਚੱਲ ਪਿਆ ਏ। ਇਤਿਹਾਸਕਾਰ ਲਿਖਦੇ ਨੇ, ਜਦੋਂ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦਿੱਲੀ ਗਏ ਨੇ ਸ਼ਹਾਦਤ ਦੇਣ ਵਾਸਤੇ, ਇਹ ਭਾਈ ਨਾਰੂ ਵੀ ਨਾਲ ਗਿਆ ਏ। Guru ਪਾਤਸ਼ਾਹ ਜੀ ਨੇ ਇਸ ਦੀ ਖਾਸ ਡਿਊਟੀ ਲਾਈ ਸੀ। ਤੇ ਫੇਰ ਇਹ ਬਾਲਕ ਜਦੋਂ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨੇ ਸ਼ਹਾਦਤ ਦੇ ਦਿੱਤੀ ਆ, ਵਾਪਸ ਅਨੰਦਪੁਰ ਸਾਹਿਬ ਵਿਖੇ ਪਹੁੰਚਿਆ ਏ ਤੇ 1699 ਦੀ ਵਿਸਾਖੀ ਨੂੰ ਅੰਮ੍ਰਿਤ ਛਕ ਕੇ ਸਿੰਘ ਸਜਿਆ ਏ ਤੇ ਇਸ ਦਾ ਨਾਂ ਰੱਖਿਆ ਏ ਦਸ਼ਮੇਸ਼ ਪਿਤਾ ਜੀ ਨੇ ਭਾਈ ਨਾਹਰ ਸਿੰਘ। ਜਦੋਂ 1704 ਦੇ ਵਿੱਚ Guru ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੇ ਅਨੰਦਪੁਰ ਸਾਹਿਬ ਜੀ ਦਾ ਕਿਲ੍ਹਾ ਛੱਡਿਆ ਹੈ, ਤਾਂ ਇਸ ਦੇ ਜਿੰਮੇ Guru ਪਾਤਸ਼ਾਹ ਜੀ ਦੇ ਪਰਿਵਾਰ ਦੀ ਰਾਖੀ ਸੀ।
ਸੋ ਗੁਰੂ ਸਵਾਰਿਓ, ਜਦੋਂ ਪਰਿਵਾਰ ਵਿਛੋੜਾ ਪਿਆ, ਇਹ ਵੀ ਜੰਗ ਦੇ ਵਿੱਚ ਲੜਦਾ ਹੋਇਆ ਗੰਭੀਰ ਜ਼ਖਮੀ ਹੋਇਆ ਤੇ ਸਾਰਿਆਂ ਦੇ ਨਾਲੋਂ ਵਿਛੜ ਗਿਆ ਏ। ਫਿਰ ਜਦੋਂ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਤਲਵੰਡੀ ਸਾਬੋ ਕੀ ਵਿਖੇ ਹਾਜ਼ਰ ਹੋਏ ਨੇ, ਤਾਂ ਇਹ ਵੀ ਜਾ ਕੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦੀ ਸੇਵਾ ਦੇ ਵਿੱਚ ਹਾਜ਼ਰ ਹੋਇਆ ਏ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦੇ ਨਾਲ ਕਾਫੀ ਸਮਾਂ ਇਸ ਨੇ ਬਤੀਤ ਕੀਤਾ ਏ। ਬਾਅਦ ਦੇ ਵਿੱਚ ਵੀ ਇਸ ਨੇ ਜੰਗਾਂ ਜੁੱਧਾਂ ਦੇ ਵਿੱਚ ਹਿੱਸਾ ਲਿਆ ਏ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੇ ਪਿਆਰ ਦੇ ਵਿੱਚ ਆ ਕੇ, ਪ੍ਰੇਮ ਵਿੱਚ ਭਰ ਕੇ ਇਸ ਨੂੰ ਆਪਣਾ ਇੱਕ ਚੋਲਾ ਦਿੱਤਾ ਸੀ, ਇੱਕ ਆਪਣਾ ਹੁਕਮਨਾਮਾ ਦਿੱਤਾ ਸੀ, ਜਿਹਦੇ ਉੱਤੇ ਪਾਤਸ਼ਾਹ ਜੀ ਨੇ ਆਪਣੇ ਹੱਥ ਵਿਚਲੇ ਤੀਰ ਦੀ ਨੋਕ ਦੇ ਨਾਲ ਦਸਤਖਤ ਕੀਤੇ ਸਨ। ਸੋ ਗੁਰੂ ਸਵਾਰਿਓ, ਇੰਜ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨੇ ਬਖਸ਼ਿਸ਼ ਕੀਤੀ ਉਸ ਬਾਲਕ ਭਾਈ ਨਾਰੂ ਤੇ, ਜਿਹੜਾ ਨਾਹਰ ਸਿੰਘ ਹੋ ਕੇ ਜੀਵਿਆ। ਅੱਜ ਵੀ ਪਿੰਡ ਕਾਲੇ ਕੇ ਵਿਖੇ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ, ਚੋਲਾ ਸਾਹਿਬ, ਜਿੱਥੇ ਦਸ਼ਮੇਸ਼ ਪਾਤਸ਼ਾਹ ਜੀ ਦਾ ਚੋਲਾ ਪਿਆ ਹੋਇਆ ਹੈ, ਜੋ ਉਹਨਾਂ ਨੇ ਭਾਈ ਨਾਹਰ ਸਿੰਘ ਜੀ ਨੂੰ ਬਖਸ਼ਿਸ਼ ਕੀਤਾ ਸੀ, ਤੇ ਨਾਲ ਹੀ ਉਹ Hukamnama sahib ਪਿਆ ਹੈ ਜੋ ਦਸ਼ਮੇਸ਼ ਪਾਤਸ਼ਾਹ ਜੀ ਨੇ ਭਾਈ ਨਾਹਰ ਸਿੰਘ ਜੀ ਨੂੰ ਬਖਸ਼ਿਸ਼ ਕੀਤਾ ਸੀ। ਸੋ ਗੁਰੂ ਸਵਾਰਿਓ, ਇੱਥੋਂ ਫਿਰ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਅੰਮ੍ਰਿਤਸਰ ਸਾਹਿਬ ਜੀ ਦੀ ਧਰਤੀ ਵੱਲ ਚੱਲ ਪਏ ਨੇ। ਰਸਤੇ ਦੇ ਵਿੱਚ ਹੋਰ ਕਿਹੜੇ-ਕਿਹੜੇ ਪਿੰਡ ਵਿੱਚ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਗਏ ਨੇ, ਉਹਦਾ ਅਧਿਆਏ ਤੁਹਾਡੇ ਨਾਲ ਅਗਲੇ sikh Chapter ਅਧਿਆਏ ਦੇ ਵਿੱਚ ਸਾਂਝਾ ਕਰਾਂਗੇ। ਸੋ ਗੁਰੂ ਸਵਾਰਿਓ, ਇਸੇ ਤਰ੍ਹਾਂ ਹੀ ਤੁਸੀਂ sikh Chapter channel ਨਾਲ ਜੁੜੇ ਰਹਿਣਾ ਹੈ। ਤੁਹਾਡੇ ਨਾਲ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦਾ ਸਮੁੱਚਾ ਇਤਿਹਾਸ ਸਾਂਝਾ ਕੀਤਾ ਜਾਵੇਗਾ। ਸੋ ਅੱਜ ਦੇ ਇਸ ਅਧਿਆਏ ਦੇ ਵਿੱਚ ਇੰਨਾ ਹੀ ਕਿ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਬਾਬਾ ਬਕਾਲਾ ਸਾਹਿਬ ਜੀ ਦੀ ਧਰਤੀ ਤੋਂ ਚੱਲ ਕੇ 10 ਕਿਲੋਮੀਟਰ ਦੂਰ ਉੱਥੋਂ ਕਾਲੇ ਕੇ ਪਹੁੰਚੇ ਨੇ, ਜਿੱਥੇ ਪਾਤਸ਼ਾਹ ਜੀ ਨੇ ਇੱਕ ਬਾਲਕ ਤੇ ਬਖਸ਼ਿਸ਼ ਕੀਤੀ ਹੈ। ਗੁਰੂ ਸਵਾਰਿਓ, ਅਖੀਰ ਦੇ ਵਿੱਚ ਬੇਨਤੀ, ਚੰਗਾ ਲੱਗੇ ਤਾਂ ਸ਼ੇਅਰ ਕਰ ਦਿਓ, ਕੋਈ ਸੁਝਾਅ ਦੇਣਾ ਹੋਵੇ ਤਾਂ ਕਮੈਂਟ ਕਰ ਦਿਓ ਤੇ ਮੇਰੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ। 2 ਦਿਨ ਬਾਅਦ ਅਗਲਾ ਅਧਿਆਇ ਲੈ ਕੇ ਹਾਜ਼ਰ ਹੋਵਾਂਗਾ ਜੀ। ਤਦ ਤੱਕ ਵਾਸਤੇ ਇਜਾਜ਼ਤ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।